ਰਿਸ਼ਤਿਆਂ ਦੇ ਵਿੱਚ ਗਿਰਾਵਟ ਇੰਨੇ ਵੱਡੇ ਪੱਧਰ ਦੇ ਉੱਤੇ ਆ ਗਈ ਆ ਕਿ ਹਰ ਰੋਜ਼ ਅਖਬਾਰਾਂ ਦੀਆਂ ਖਬਰਾਂ ਪੜ੍ਹ ਕੇ, ਟੀਵੀ ਚੈਨਲਾਂ ਦੀਆਂ ਰਿਪੋਰਟਾਂ ਪੜ੍ਹ ਪੜ੍ਹ ਕੇ ਦੁੱਖ ਹੁੰਦਾ, ਰਹਿ ਰਹਿ ਕੇ ਦੁੱਖ ਹੁੰਦਾ ਵੀ ਯਾਰ ਕੀ ਅਸੀਂ ਭਾਰਤੀ ਸੱਭਿਅਤਾ ਨੂੰ ਸਮਝੇ ਹਾਂ ਕਦੇ? ਕੀ ਅਸੀਂ ਸੱਚੀ ਮੁੱਚੀ ਭਾਰਤੀ ਲੋਕ ਉਹ ਹਾਂ ਜਿਹੜੇ ਕਿ ਖੂਨ ਦੇ ਰਿਸ਼ਤਿਆਂ ਦੀ ਕਦਰ ਕਰਦੇ, ਜਿਹੜੇ ਕਿ ਦੋਸਤੀ ਦੀ ਕਦਰ ਕਰਦੇ ਆ, ਜਿਹੜੇ ਕਿ ਆਪਣੇਪਣ ਦਾ ਅਹਿਸਾਸ ਕਰਾਉਂਦੇ ਤੇ ਆਪਣੇਪਣ ਦੇ ਵਿੱਚ ਗੁੜਚ ਹੋ ਜਾਂਦੇ ਆ? ਕੀ ਅਸੀਂ ਇਹੋ ਜਿਹੀਆਂ ਖਬਰਾਂ ਨਹੀਂ ਪੜ੍ਹਦੇ ਕਿ ਮੀਆਂ ਬੀਵੀ ਦੇ ਵਿੱਚ ਕਤਲੇਆਮ ਤੱਕ, ਇੱਕ ਦੂਜੇ ਨੂੰ ਮਾਰ ਦੇਣ ਤੱਕ ਦੀਆਂ ਗੱਲਾਂ ਪਹੁੰਚ ਗਈਆਂ? ਇਹੋ ਜਿਹੀਆਂ ਖਬਰਾਂ ਜਿਹੜੀਆਂ ਅੰਦਰੇ ਨੂੰ ਝੰਜੋੜ ਦਿੰਦੀਆਂ। ਸਾਡੇ ਨਾਲੋਂ ਤਾਂ ਮੈਂ ਕਈ ਵਾਰੀ ਇਹ ਸੋਚਦਾ ਹੁੰਨਾ ਕਿ ਗੋਰੇ ਕਰੋੜ ਦਰਜੇ ਚੰਗੇ ਆ, ਉਹ ਜਿੱਥੇ ਹਨ ਇੱਕ ਥਾਂ ਦੇ ਉੱਤੇ ਹਨ, ਜਾਂ ਜੋ ਵੀ ਕਿਤੇ ਹੋਰ ਜ਼ਿੰਦਗੀ ਦੇ ਵਿੱਚ ਚੱਲ ਰਿਹਾ ਉਹਦੇ ਬਾਰੇ ਪਾਰਦਰਸ਼ੀ ਬਹੁਤ ਹਨ। ਪਰ ਸਾਡੇ ਭਾਰਤੀ ਸਮਾਜ ਦੇ ਵਿੱਚ ਬਹੁ ਗਿਣਤੀ ਲੋਕ, ਮੈਂ ਸਾਰੇ ਨਹੀਂ ਕਹਿੰਦਾ, ਬਹੁ ਗਿਣਤੀ ਲੋਕ ਇਹ ਗੱਲ ਕਹਿੰਦੇ ਜੀ ਕਿ ਅਸੀਂ ਤਾਂ ਇਹਨੂੰ ਆਪਣਾ ਮੰਨਦੇ ਆ, ਪਰ ਪਿੱਠ ਘੁਮਾਉਣ ਸਾਰ ਕਹਿ ਦਿੰਦੇ ਨਾ ਇਹ ਤਾਂ ਐਵੇਂ ਹੀ ਆ। ਇੱਕ ਥਾਂ ਦੇ ਉੱਤੇ ਰਿਸ਼ਤੇ ਦਾ ਦਾਅਵਾ ਕੀਤਾ ਜਾਂਦਾ, ਪਰ ਦੋ, ਚਾਰ, ਪੰਜ, ਦਸ ਥਾਵਾਂ ਦੇ ਉੱਤੇ ਉਹੀ ਗੱਲ ਹੋਰ ਚੱਲ ਰਹੀ ਹੁੰਦੀ ਆ। ਮਤਲਬ ਇਹ ਆ ਕਿ ਸਾਡੇ ਕਿਰਦਾਰ ਬੌਣੇ ਹੋ ਗਏ, ਮਤਲਬ ਇਹ ਆ ਕਿ ਸਾਡੇ ਕਿਰਦਾਰ ਮਰ ਚੁੱਕੇ ਹਨ, ਮਤਲਬ ਇਹ ਆ ਕਿ ਅਸੀਂ ਉਹ ਨਹੀਂ ਜਿਹੜੇ ਦਿਸਦੇ ਹਾਂ। ਹੁਣ ਤਿੰਨ ਚਾਰ ਉਦਾਹਰਨਾਂ ਨੇ ਪਿਛਲੇ ਇੱਕ ਹਫ਼ਤੇ ਦੇ ਵਿੱਚ ਆਈਆਂ ਹੋਈਆਂ ਇਹ ਖਬਰਾਂ ਦੱਸਣ ਦੇ ਲਈ ਕਾਫੀ ਆ ਕਿ ਜਿਹੜੇ ਰਿਸ਼ਤੇ ਆ, ਅਸੀਂ ਮੀਆਂ ਬੀਵੀ ਦੇ ਰਿਸ਼ਤੇ ਦੇ ਬਾਰੇ ਇਹ ਗੱਲ ਕਹਿੰਦੇ ਆ ਵੀ ਭਾਈ ਇਹਨਾਂ ਦੇ ਵੱਲੋਂ ਇੱਕ ਦੂਜੇ ਨੂੰ ਦੁੱਖ ਸੁੱਖ ਨੂੰ ਜਰਿਆ ਜਾਂਦਾ, ਇੱਕ ਦੂਜੇ ਦੀ ਜ਼ਿੰਦਗੀ ਨੂੰ ਮੋਕਲਾ ਕਰਨ ਦੇ ਲਈ, ਸਰਲ ਕਰਨ ਦੇ ਲਈ, ਸਫਲ ਕਰਨ ਦੇ ਲਈ ਦਿਨ ਰਾਤ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਲੰਡਨ ਦੀ ਖਬਰ ਜਿਹੜੀ, ਲੰਡਨ ਦੇ ਵਿੱਚੋਂ ਇੱਕ ਮੁੰਡਾ ਆਇਆ, ਸੌਰਭ ਰਾਜਪੂਤ ਉਹਦਾ ਨਾਂ, ਨੇਵੀ ਅਫਸਰ ਆ। ਮੇਰਠ ਦੀ ਖਬਰ ਮੇਰਾ ਖਿਆਲ ਆ ਵੀ ਤੁਸੀਂ ਸਾਰਿਆਂ ਨੇ ਪੜ੍ਹ ਸੁਣ ਦੇਖ ਲਈ ਹੋਣੀ ਆ। ਮੇਰਠ ਦੀ ਇਹ ਖਬਰ ਨੇ ਲੂੰ ਕੰਡਾ ਖੜਾ ਕਰਤਾ ਵੀ ਭਾਈ ਆਹ ਕੁਝ ਵੀ ਹੁੰਦਾ, ਇਸ਼ਕ ਦਾ ਭੂਤ ਜੇਕਰ ਕਿਸੇ ਦੇ ਸਿਰ ਦੇ ਉੱਤੇ ਸਵਾਰ ਹੋਵੇ ਤਾਂ ਉਹ ਇਹੋ ਜਿਹੀ ਕਰਤੂਤ ਵੀ ਕਰ ਦਿੰਦਾ। ਅਸੀਂ ਤਾਂ ਜੇ ਕਿਸੇ ਦੇ ਕੰਡਾ ਵੀ ਵੱਜੇ ਗੱਲ ਕਹਿੰਦੇ ਵੀ ਭਾਈ ਤੂੰ ਛੇਤੀ ਛੇਤੀ ਠੀਕ ਹੋਵੇਂ, ਅਸੀਂ ਉਹਨੂੰ ਦਵਾਈ ਬੂਟੀ ਦਵਾਉਂਦੇ ਆ। ਇੱਥੇ ਧੌਣ ਪਰੇ ਕਰ ਦਿੱਤੀ ਜਾਂਦੀ ਆ, ਇੱਥੇ ਹੱਥ ਵੱਢ ਦਿੱਤੇ ਜਾਂਦੇ ਆ, ਇੱਥੇ ਡਰਮ ਦੇ ਵਿੱਚ ਬੰਦੇ ਨੂੰ ਸੁੱਟ ਦਿੱਤਾ ਜਾਂਦਾ। ਕਾਰਨ ਕੀ ਆ ਕਿ ਇਸ਼ਕੀਆ ਭੂਤ ਚੜਿਆ ਹੋਇਆ। ਲੰਡਨ ਦੇ ਵਿੱਚੋਂ ਸੌਰਭ ਰਾਜਪੂਤ ਨੇਵੀ ਅਫਸਰ ਮੁੜ ਕੇ ਆਇਆ, ਉਹ ਆਪਦੇ ਪਿੰਡ ਦੇ ਵਿੱਚ ਆਇਆ ਤੇ ਤਿੰਨ ਮਾਰਚ ਦੀ ਰਾਤ ਨੂੰ ਉਹਨੂੰ ਖਤਮ ਕਰ ਦਿੱਤਾ ਗਿਆ। ਤਿੰਨ ਮਾਰਚ ਦੀ ਰਾਤ ਨੂੰ ਮੁਸਕਾਨ ਤੇ ਉਹਦਾ ਦੋਸਤ ਇੱਕ ਸਾਹਿਲ, ਇਹਨਾਂ ਦੋਹਾਂ ਨੇ ਕੀਤਾ। ਮੁਸਕਾਨ ਉਹਦੀ ਘਰਵਾਲੀ ਆ, ਘਰਵਾਲੀ ਦਾ ਅੱਗੇ ਫਰੈਂਡ ਆ ਜਿਹਦੇ ਨਾਲ ਉਹਦੇ ਰਿਸ਼ਤੇ ਬਣੇ ਹੋਏ ਆ ਬੜੇ ਲੰਮੇ ਸਮੇਂ ਤੋਂ। ਇਹਨਾਂ ਦੋਹਾਂ ਨੇ ਰਾਹ ਦੇ ਵਿੱਚ ਜਿਹੜਾ ਕੰਡਾ ਸੀ ਉਹ ਕੱਢ ਦਿੱਤਾ ਤੇ ਫਿਰ ਉਸ ਤੋਂ ਬਾਅਦ ਇਹਨਾਂ ਬੰਦਿਆਂ ਨੂੰ ਕਾਨੂੰਨ ਦਾ ਕੋਈ ਡਰ ਨਹੀਂ। ਕਰਤੂਤ ਇਹਨਾਂ ਨੇ ਵੇਖੋ ਕੈਸੀ ਕੀਤੀ ਆ ਵੀ ਪਹਿਲਾਂ ਤਾਂ ਖਾਣੇ ਦੇ ਵਿੱਚ ਉਹਨੂੰ ਬੇਹੋਸ਼ੀ ਦੀ ਦਵਾਈ ਪਾ ਕੇ ਦਿੱਤੀ ਸੌਰਵ ਰਾਜਪੂਤ ਨੂੰ, ਯਾਨੀ ਕਿ ਮੁਸਕਾਨ ਨੇ ਆਪਦੇ ਘਰ ਵਾਲੇ ਨੂੰ। ਜਦੋਂ ਬੇਹੋਸ਼ ਹੋ ਗਿਆ ਫਿਰ ਉਹਦੀ ਛਾਤੀ ਦੇ ਵਿੱਚ ਛੁਰੇ ਮਾਰੇ ਆ। ਉਸ ਤੋਂ ਬਾਅਦ ਘੜੀਸ ਕੇ ਉਹਨੂੰ ਬਾਥਰੂਮ ਦੇ ਵਿੱਚ ਲੈ ਗਏ ਆ। ਉਸ ਤੋਂ ਬਾਅਦ ਉਹਦਾ ਸਿਰ ਅੱਡ ਕਰ ਦਿੱਤਾ ਗਿਆ, ਉਹਦੀਆਂ ਬਾਹਾਂ ਅੱਡ ਕਰ ਦਿੱਤੀਆਂ ਗਈਆਂ ਤੇ ਉਹਦੇ ਟੋਟੇ ਕਰਕੇ ਡਰਮ ਦੇ ਵਿੱਚ ਪਾ ਦਿੱਤਾ ਗਿਆ, ਸੀਮੈਂਟ ਵਾਲਾ ਘੋਲ ਡਰਮ ਦੇ ਵਿੱਚ ਪਾਇਆ ਗਿਆ ਤੇ ਦੋਵੇਂ ਜਾਣੇ ਸ਼ਿਮਲੇ ਤੇ ਮਨਾਲੀ ਦੀ ਸੈਰ ਦੇ ਉੱਤੇ ਨਿਕਲ ਗਏ ਆ। ਇਹ ਕਈ ਦਿਨ ਉੱਥੇ ਲਗਭਗ ਤੇਰਾਂ ਕੁ ਦਿਨ, ਤੇਰਾਂ ਚੌਦਾਂ ਦਿਨ ਇਹ ਸੈਰ ਦੇ ਉੱਤੇ ਰਹੇ ਆ ਤੇ ਉਸ ਥਾਂ ਦੇ ਉੱਤੇ ਜਾ ਕੇ ਮੁਸਕਾਨ ਇੰਸਟਾਗ੍ਰਾਮ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਤੇ ਪੋਸਟਾਂ ਪਾਉਂਦੀ ਰਹੀ ਆ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ, ਇਹ ਲੱਗੇ ਕਿ ਅਸੀਂ ਇਕੱਠੇ ਹੀ ਆ, ਨਾਲ ਮੇਰੇ ਸੌਰਵ ਰਾਜਪੂਤ ਮੇਰਾ ਘਰ ਵਾਲਾ ਵੀ ਆਇਆ ਨੇਵੀ ਅਫਸਰ। ਪਰ ਜਦੋਂ ਉਹ ਵਾਪਸ ਆਏ ਉਸ ਤੋਂ ਬਾਅਦ ਸੌਰਵ ਦਾ ਜਿਹੜਾ ਭਰਾ ਸਕਾ ਉਹ ਘਰ ਦੇ ਵਿੱਚ ਆਇਆ ਤੇ ਉਹ ਜਦੋਂ ਛਾਣਬੀਣ ਕੀਤੀ ਵੀ ਭਾਈ ਭਰਾ ਕਿੱਥੇ ਆ, ਤੇ ਫਿਰ ਜਦੋਂ ਘਰ ਦੇ ਵਿੱਚੋਂ ਬਦਬੂ ਆਈ ਤੇ ਫਿਰ ਇਸ ਕਤਲ ਦੀ ਗੁੱਥੀ ਸੁਲਝੀ ਆ। ਤੇ ਹੁਣ ਵਿੱਚੋਂ ਨਵੀਆਂ ਜਾਣਕਾਰੀਆਂ ਆਉਂਦੀਆਂ ਕਿ ਭਾਈ ਇਹਨਾਂ ਦੇ ਵੱਲੋਂ ਤਾਂ ਉੱਥੇ ਚੁਰੰਜਾ ਹਜ਼ਾਰ ਰੁਪਏ ਦੇ ਵਿੱਚ ਟੈਕਸੀ ਲਈ ਗਈ ਸੀ, ਪੰਦਰਾਂ ਦਿਨ ਦੇ ਲਈ ਬੁੱਕ ਕਰਵਾਈ ਗਈ ਸੀ। ਇਹਨੇ ਸ਼ਿਮਲੇ ਦੇ ਵਿੱਚ ਹੋਲੀ ਵੀ ਖੇਡੀ ਆਪਣੇ ਆਸ਼ਿਕ ਦੇ ਨਾਲ। ਮਤਲਬ ਇਹ ਆ ਵੀ ਤੁਸੀਂ ਜੇਕਰ ਆਪਦਾ ਰਿਸ਼ਤਾ ਨੇਪਰੇ ਚਾੜਨਾ ਚਾਹੁੰਦੇ ਹੋ ਤਾਂ ਦੂਜੇ ਨੂੰ ਮਾਰਨਾ ਕਿਉਂ ਆ? ਇਹ ਭਾਰਤੀ ਸੱਭਿਅਤਾ ਦੇ ਕਿਹੜੇ ਅਧਿਆਇ ਦੇ ਵਿੱਚ ਲਿਖਿਆ ਹੋਇਆ ਕਿ ਇਸ ਤਰੀਕੇ ਨਾਲ ਬੰਦਾ ਬੰਦੇ ਨੂੰ ਮਾਰ ਦੇਵੇ? ਨਾਲੇ ਆਪਾਂ ਇਹ ਗੱਲ ਕਹਿੰਦੇ ਕਿ ਜਨਮਾਂ ਜਨਮਾਂ ਦਾ ਰਿਸ਼ਤਾ ਹੁੰਦਾ। ਹੁਣ ਉਸ ਤੋਂ ਅਗਲੀ ਗੱਲ ਕਰ ਲਓ, ਯੂਪੀ ਦੇ ਵਿੱਚ ਔਰਈਆ ਨਾਂ ਦਾ ਇੱਕ ਖੇਤਰ ਆ, ਇੱਥੇ ਨਵ ਵਿਆਹੁਤਾ ਪੰਦਰਾਂ ਦਿਨ ਪਹਿਲਾਂ ਇੱਕ ਕੁੜੀ ਵਿਆਹੀ ਆਈ ਆ, ਇੱਕ ਵਪਾਰੀ ਦੇ ਨਾਲ ਉਹ ਵਿਆਹੀ ਗਈ, ਉਹਦਾ ਨਾਂ ਹੈਗਾ ਜੀ ਦਲੀਪ ਯਾਦਵ। ਦਲੀਪ ਯਾਦਵ ਦੇ ਨਾਲ ਪ੍ਰਗਤੀ ਦਾ ਵਿਆਹ ਹੋਇਆ ਲਗਭਗ ਪੰਦਰਾਂ ਦਿਨ ਪਹਿਲਾਂ। ਚਲੋ ਦਲੀਪ ਯਾਦਵ ਆ ਜਿਹੜਾ ਉਹ ਸਰਦੇ ਪੁੱਜਦੇ ਘਰ ਦੇ ਵਿੱਚੋਂ ਆ, ਉਹਨੇ ਲੋੜਵੰਦ ਘਰ ਦੀ ਕੁੜੀ ਦੇ ਨਾਲ ਵਿਆਹ ਕਰਵਾਇਆ। ਉਸ ਤੋਂ ਬਾਅਦ ਕੀ ਹੋਇਆ, ਇਸ਼ਕ ਦਾ ਭੂਤ ਇੱਥੇ ਵੀ ਕੁੜੀ ਨੂੰ ਸਵਾਰ ਆ। ਉਹਦੇ ਇੱਕ ਹੋਰ ਮਿੱਤਰ ਹੈਗਾ, ਉਹ ਮਿੱਤਰ ਬੇਰੁਜ਼ਗਾਰ ਹੈਗਾ ਪੇਕੇ ਪਿੰਡ ਦੇ ਵਿੱਚ। ਇਹਨੇ ਜਦੋਂ ਮੂੰਹ ਦਿਖਾਈ ਦਾ ਇੱਕ ਲੱਖ ਰੁਪਈਆ ਘਰ ਵਾਲੇ ਦੇ ਵੱਲੋਂ ਦਿੱਤਾ ਗਿਆ, ਉਸ ਇੱਕ ਲੱਖ ਰੁਪਈਏ ਦੇ ਨਾਲ ਘਰ ਵਾਲਾ ਮਰਵਾਇਆ, ਕਿਉਂਕਿ ਸ਼ੂਟਰ ਹਾਇਰ ਕੀਤਾ ਗਿਆ, ਉਹਦੇ ਗੋਲੀ ਮਰਵਾ ਦਿੱਤੀ ਗਈ ਘਰ ਵਾਲੇ ਦੇ, ਤੇ ਖੇਤਾਂ ਦੇ ਵਿੱਚ ਉਹਦੀ ਲਾਸ਼ ਮਿਲੀ। ਪੁਲਿਸ ਨੇ ਤਫਤੀਸ਼ ਕੀਤੀ ਤਾਂ ਕਹਾਣੀ ਵਿੱਚੋਂ ਇਹ ਆਈ ਕਿ ਪੰਦਰਾਂ ਦਿਨ ਪਹਿਲਾਂ ਵਿਆਹ ਕੇ ਆਈ ਹੋਈ ਕੁੜੀ ਦੇ ਵੱਲੋਂ ਹੀ ਆਪਣੇ ਘਰ ਵਾਲੇ ਨੂੰ ਮਰਵਾਇਆ ਗਿਆ। ਤੇ ਹੁਣ ਪਤਾ ਲੱਗਾ ਜੀ ਕਿ ਜਿਹੜਾ ਪ੍ਰੇਮੀ ਆ, ਇਹ ਘਰ ਵਾਲੀ ਤੇ ਪ੍ਰੇਮੀ ਦਾ ਜਿਹੜਾ ਅੱਗੇ ਸਾਥੀ ਆ ਜਿਹਨੇ ਕਿ ਇਹ ਕਾਂਡ ਕੀਤਾ, ਇਹਨਾਂ ਤਿੰਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਹੁਣ ਖਬਰ ਆ ਗਈ ਜੀ ਇੱਕ ਬੰਗਲੌਰ ਤੋਂ। ਬੰਗਲੌਰ ਦੇ ਵਿੱਚ ਸੈਂਤੀ ਸਾਲ ਦਾ ਰੀਅਲ ਅਸਟੇਟ ਕਾਰੋਬਾਰੀ ਆ ਲੋਕਨਾਥ, ਇਹਨੂੰ ਮਾਰ ਦਿੱਤਾ ਗਿਆ। ਇਹਦੀ ਪਤਨੀ ਦੇ ਉੱਤੇ ਤੇ ਸੱਸ ਦੇ ਉੱਤੇ ਹੁਣ ਕੇਸ ਦਰਜ ਹੋਇਆ, ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰਿਵਾਰਕ ਵਿਵਾਦ ਚੱਲਦਾ ਹੈਗਾ, ਘਰਵਾਲੀ ਨੇ ਨੀਂਦ ਦੀਆਂ ਗੋਲੀਆਂ ਦਿੱਤੀਆਂ ਲੋਕਨਾਥ ਨੂੰ ਤੇ ਬਾਅਦ ਦੇ ਵਿੱਚ ਇਹਦਾ ਗਲ ਰੇਤ ਦਿੱਤਾ ਗਿਆ। ਇਹ ਸਾਡੇ ਸਮਾਜ ਦੇ ਵਿੱਚ, ਹਾਲਾਂਕਿ ਪੰਜਾਬ ਦੇ ਵਿੱਚ ਵੀ ਕਈ ਕੁਝ ਇਹੋ ਜਿਹਾ ਵਾਪਰਦਾ, ਮੈਂ ਨਹੀਂ ਕਹਿੰਦਾ ਵੀ ਇਹ ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਹੀ ਹੁੰਦਾ, ਇਹੋ ਜਿਹਾ ਕੁਝ ਪੰਜਾਬ ਦੇ ਵਿੱਚ ਵੀ ਕਈ ਥਾਵਾਂ ਤੇ ਆ। ਕੋਈ ਕਿਸੇ ਨੂੰ ਮਾਰ ਦਿੰਦਾ, ਕੋਈ ਕਿਸੇ ਦੇ ਗਲ ਤੇ ਹਮਲਾ ਕਰ ਦਿੰਦਾ, ਕੋਈ ਕਿਸੇ ਦੇ ਗੋਲੀ ਮਰਵਾ ਦਿੰਦਾ, ਕੋਈ ਕਿਸੇ ਦਾ ਕੋਈ ਨੁਕਸਾਨ ਕਰ ਜਾਂਦਾ। ਅਸੀਂ ਜਾ ਕਿਹੜੇ ਪਾਸੇ ਨੂੰ ਰਹੇ ਆ? ਆਹ ਜਿਹੜੀ ਮੈਂ ਪਹਿਲਾਂ ਗੱਲ ਸਾਂਝੀ ਕੀਤੀ ਸੀ ਮੇਰਠ ਵਾਲੀ, ਇਸ ਮੇਰਠ ਵਾਲੀ ਘਟਨਾ ਦੇ ਵਿੱਚ ਤਾਂ ਹਰ ਰੋਜ਼ ਨਵੀਆਂ ਨਵੀਆਂ ਜਾਣਕਾਰੀਆਂ ਆਉਂਦੀਆਂ, ਹਰ ਰੋਜ਼ ਹੀ ਜੇਲ੍ਹ ਦੇ ਵਿੱਚੋਂ, ਕਿਉਂਕਿ ਇਹ ਪੁਲਿਸ ਦੇ ਕੋਲੇ ਆ ਹੁਣ ਇਹ ਜਿਹੜਾ ਪ੍ਰੇਮੀ ਆ ਤੇ ਜਿਹੜੀ ਉਹ ਉਸ ਬੰਦੇ ਦੀ ਘਰਵਾਲੀ ਆ ਜਿਹਨੂੰ ਮਾਰ ਦਿੱਤਾ ਗਿਆ, ਇਹਨਾਂ ਦੋਵਾਂ ਦੇ ਵੱਲੋਂ ਨਵੀਆਂ ਨਵੀਆਂ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਵੀ ਕਿਸ ਤਰੀਕੇ ਦੇ ਨਾਲ ਅਸੀਂ ਵਿਉਂਤ ਘੜੀ ਸੀ, ਕਿਸ ਤਰੀਕੇ ਦੇ ਨਾਲ ਅਸੀਂ ਕਿਹੜੀ ਕਿਹੜੀ ਚੀਜ਼ ਲਈ ਸੀ, ਕਿਵੇਂ ਅਸੀਂ ਨੀਂਦ ਦੀਆਂ ਗੋਲੀਆਂ ਜਿਹੜੀਆਂ ਦਵਾਈਆਂ ਦੀ ਦੁਕਾਨ ਤੋਂ ਲਈਆਂ ਸੀ, ਕਿਸ ਤਰੀਕੇ ਦੇ ਨਾਲ ਅਸੀਂ ਕਤਲ ਕੀਤਾ ਹੈਗਾ। ਆਹ ਜਿਹੜਾ ਵਰਤਾਰਾ ਹੁਣ ਮੇਰਠ ਦੇ ਵਿੱਚ ਹੋਰ ਆ ਗਈ ਇੱਕ ਗੱਲ। ਮੇਰਠ ਦੇ ਵਿੱਚ ਮੀਆਂ ਬੀਵੀ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਆ ਤੇ ਘਰਵਾਲੀ ਨੇ ਘਰ ਵਾਲੇ ਨੂੰ ਇਹ ਗੱਲ ਕਹੀ ਕਿ ਨਹੀਂ ਤੈਨੂੰ ਮੈਂ ਮਾਰ ਕੇ ਡਰਮ ਦੇ ਵਿੱਚ ਟੋਟੇ ਕਰਕੇ ਸੁੱਟ ਦੂੰਗੀ ਜੇਕਰ ਤੂੰ ਮੇਰੇ ਨਾਲ ਕੋਈ ਇਹੋ ਜਿਹੀ ਬਦਕਲਾਮੀ ਕੀਤੀ, ਜੇ ਤੂੰ ਮੇਰੇ ਨਾਲ ਕੋਈ ਤੂੰ ਤੂੰ ਮੈਂ ਮੈਂ ਕੀਤੀ ਤਾਂ। ਹੁਣ ਉਸ ਬੰਦੇ ਨੇ ਪੁਲਿਸ ਦੇ ਕੋਲੇ ਜਾ ਕੇ, ਥਾਣੇ ਦੇ ਵਿੱਚ ਜਾ ਕੇ ਸ਼ਿਕਾਇਤ ਦਰਜ ਕਰਵਾਈ ਆ। ਇਹ ਭਾਈ ਭਾਰਤ ਦੇ ਵਿੱਚ ਅੱਜ ਰਿਸ਼ਤਿਆਂ ਦੇ ਵਿੱਚ ਜੋ ਕੁਝ ਹੋ ਰਿਹਾ ਤੇ ਜਿਵੇਂ ਜਿਵੇਂ ਕੁਝ ਹੋ ਰਿਹਾ, ਇਹ ਉਹਦੀ ਇੱਕ ਬਹੁਤ ਵੱਡੀ ਉਦਾਹਰਨ ਆ। ਅਸੀਂ ਨਹੀਂ ਕਹਿੰਦੇ ਵੀ ਭਾਈ ਭਾਰਤੀ ਸਮਾਜ ਦੇ ਵਿੱਚ ਸਾਰਾ ਕੁਝ ਮਾੜਾ, ਪਰ ਇਸ਼ਕ ਦਾ ਭੂਤ ਆ ਜਿਹੜਾ, ਹਾਲਾਂਕਿ ਸਿਆਣੇ ਇਹ ਗੱਲ ਕਹਿੰਦੇ ਹੁੰਦੇ ਆ ਕਿ ਇਸ਼ਕ ਤੇ ਅਯਾਸ਼ੀ ਦੇ ਵਿੱਚ ਫਰਕ ਹੁੰਦਾ। ਅਯਾਸ਼ੀ ਹੋਰ ਗੱਲ ਆ, ਇਸ਼ਕ ਹੋਰ ਗੱਲ ਆ।
ਇਸ਼ਕ ਤਾਂ ਬੁੱਲ੍ਹੇ ਸ਼ਾਹ ਨੇ ਵੀ ਕੀਤਾ। ਇਸ਼ਕ ਤੁਹਾਨੂੰ ਕਿਸੇ ਵੀ ਚੀਜ਼ ਨਾਲ ਹੋ ਸਕਦਾ, ਕੰਮ ਨਾਲ ਹੋ ਸਕਦਾ, ਆਪਦੇ ਖੇਤ ਨਾਲ ਹੋ ਸਕਦਾ, ਆਪਦੇ ਪਰਿਵਾਰ ਦੇ ਕਿਸੇ ਜੀਅ ਨਾਲ ਹੋ ਸਕਦਾ, ਆਪਦੀ ਮਾਤਾ ਦੇ ਨਾਲ ਤੁਸੀਂ ਪ੍ਰੇਮ ਕਰ ਸਕਦੇ ਹੋ। ਪਰ ਜਿਹੜੀ ਇਹ ਅਯਾਸ਼ੀ ਆ ਨਾ, ਇਸ ਅਯਾਸ਼ੀ ਦੇ ਕਾਂਡ ਇਹ ਸਾਹਮਣੇ ਆਉਂਦੇ ਆ, ਜਿਹੜੇ ਕਿ ਆ ਮੈਂ ਤੁਹਾਨੂੰ ਪੜ੍ਹ ਕੇ ਸੁਣਾਏ ਆ। ਇਹ ਕੋਈ ਇਹ ਨਹੀਂ ਕਿ ਦੋ ਮਹੀਨਿਆਂ ਦੀਆਂ ਖਬਰਾਂ, ਤੁਸੀਂ ਅਖਬਾਰ ਦਾ ਕੋਈ ਵੀ ਸਫਾ ਚੱਕ ਲਓ, ਇਹੋ ਜਿਹੀਆਂ ਖਬਰਾਂ ਨਾਲ ਭਰੇ ਪਏ ਆ। ਫਿਰ ਅਸੀਂ ਇਹ ਗੱਲ ਕਰੀਏ ਕਿ ਨਾ ਨਾ, ਅਸੀਂ ਤਾਂ ਬਹੁਤ ਸਤੇ ਸਵਿੱਤਰੇ ਆ, ਬੜੇ ਦੁੱਧ ਧੋਤੇ ਆ, ਬੜੇ ਚੰਗੇ ਕਿਰਦਾਰ ਦੇ ਮਾਲਕ ਆ। ਦੋਹਰਾ ਕਿਰਦਾਰ ਤਾਂ ਸੁਣਿਆ, ਇੱਥੇ ਤਾਂ ਚੌਰਾ ਕਿਰਦਾਰ ਤੇ ਅਠਹਿਰਾ ਕਿਰਦਾਰ ਇਹੋ ਜਿਹੇ ਚੱਲ ਪਏ ਆ ਵੀ ਕਹਿੰਦੇ ਕੁਝ ਹੋਰ ਆ, ਕਰਦੇ ਕੁਝ ਹੋਰ ਆ, ਦੱਸਦੇ ਕੁਝ ਹੋਰ ਆ ਤੇ ਅਸਲ ਦੇ ਵਿੱਚ ਹੁੰਦਾ ਕੁਝ ਹੋਰ ਆ। ਇਹ ਕੁਝ ਦੁਨੀਆ ਦੇ ਹੋਰ ਹਿੱਸਿਆਂ ਦੇ ਵਿੱਚ ਨਹੀਂ ਹੁੰਦਾ, ਇਹ ਕੁਝ ਗੋਰਿਆਂ ਦੇ ਵਿੱਚ ਤਾਂ ਨਹੀਂ ਹੁੰਦਾ। ਅਸੀਂ ਤਾਂ ਬਚਪਨ ਤੋਂ ਇਹੀ ਗੱਲ ਕਹਿੰਦੇ ਆਏ ਆ ਕਿ ਗੋਰਿਆਂ ਦੇ ਕਿਰਦਾਰ ਇਦਾਂ ਹੁੰਦੇ ਹਨ, ਉਹ ਬੀਚ ਦੇ ਉੱਤੇ ਇਦਾਂ ਪਏ ਹੁੰਦੇ ਹਨ, ਉਹ ਫਲਾਣਾ ਹੁੰਦੇ ਹਨ। ਕਦੇ ਸੁਣਿਆ ਵੀ ਗੋਰੇ ਨੇ ਗੋਰੀ ਦਾ ਕਤਲ ਕਰਵਾਤਾ ਜਾਂ ਗੋਰੀ ਨੇ ਗੋਰਾ ਮਰਵਾਤਾ ਆਪਦੇ ਆਸ਼ਕ ਦੇ ਨਾਲ ਮਿਲ ਕੇ? ਉਹ ਪਾਰਦਰਸ਼ੀ ਆ, ਟਰਾਂਸਪੇਰੈਂਟ ਆ। ਉਹਨਾਂ ਦੇ ਵਿੱਚ ਗੱਲ ਦੱਸਣ ਦੀ ਵੀ ਤਾਕਤ ਹੈਗੀ ਆ ਤੇ ਗੱਲ ਸੁਣਨ ਦੀ ਵੀ ਤਾਕਤ ਹੈਗੀ ਆ, ਗੱਲ ਬਰਦਾਸ਼ਤ ਕਰਨ ਦੀ ਵੀ ਤਾਕਤ ਹੈਗੀ ਆ, ਗੱਲ ਕਹਿਣ ਦੀ ਤਾਕਤ ਵੀ ਹੈਗੀ ਆ। ਸਾਡੇ ਭਾਰਤੀ ਸਮਾਜ ਦੇ ਵਿੱਚ ਇਹ ਗੱਲਾਂ ਮਨਫੀ ਹੋ ਗਈਆਂ। ਸਾਡੇ ਭਾਰਤੀ ਸਮਾਜ ਦੇ ਵਿੱਚ ਇਹ ਗੱਲਾਂ ਹੁਣ ਸੰਭਵ ਨਹੀਂ ਆ। ਅਸੀਂ ਜੋ ਮਰਜ਼ੀ ਕਹੀ ਜਾਈਏ, ਇਹ ਇਸ਼ਕ ਉਸ਼ਕ ਦੇ ਭੂਤ ਦੇ ਵਿੱਚ ਕਿੰਨੇ ਘਰ ਉਜੜੇ ਆ। ਉਮਰ ਦਾ ਮੋੜ ਤਾਂ ਆਪਾਂ ਕਹਿੰਦੇ ਵੀ ਭਾਈ ਪੰਦਰਾਂ ਸਾਲ ਦੀ ਉਮਰ, ਵੀਹ ਸਾਲ ਦੀ ਉਮਰ, ਅਠਾਰਾਂ ਸਾਲ ਦੀ ਉਮਰ ਦੇ ਵਿੱਚ ਅੱਲ੍ਹੜਪੁਣੇ ਦੇ ਵਿੱਚ ਆਹ ਹਰਕਤ ਕਰਤੀ ਤੇ ਸਿਰ ਦੇ ਵਿੱਚ ਸਵਾਹ ਪਵਾ ਲਈ। ਪਰ ਜਦੋਂ ਤਿੰਨ ਤਿੰਨ ਬੱਚਿਆਂ ਦੀਆਂ ਮਾਵਾਂ ਇਹ ਹਰਕਤ ਕਰਦੀਆਂ, ਜਦੋਂ ਦੋ ਦੋ ਬੱਚਿਆਂ ਦੇ ਬਾਪ ਇਹ ਗੱਲ ਕਰਦੇ ਆ, ਜਦੋਂ ਦੋਹਰਾ ਵਿਆਹ ਕਰਵਾ ਕੇ ਤੀਹਰੀ ਥਾਂ ਦੇ ਉੱਤੇ ਵੀ ਇਹ ਕਾਂਡ ਕਰਦੇ ਆ, ਮਤਲਬ ਤਾਂ ਇਹ ਆ ਕਿ ਇਹਨਾਂ ਦਾ ਸਿਰ ਅਸਲੀਅਤ ਵਾਲਾ ਨਹੀਂ ਆ, ਇਹਨਾਂ ਦੇ ਸਿਰ ਦੇ ਵਿੱਚ ਦਿਮਾਗ ਨਾਂ ਦੀ ਚੀਜ਼ ਨਹੀਂ ਆ, ਇਹ ਹਕੀਕਤ ਨੂੰ ਪਛਾਣਨ ਵਾਲੇ ਨਹੀਂ ਆ, ਇਹ ਸੱਭਿਅਕ ਸਮਾਜ ਦੇ ਵਸਨੀਕ ਨਹੀਂ ਆ, ਇਹ ਆਪ ਸੱਭਿਅਕ ਨਹੀਂ ਆ, ਇਹਨਾਂ ਦੇ ਕਿਰਦਾਰ ਕੋਈ ਨਹੀਂ ਆ। ਇਹਨਾਂ ਦੇ ਬਾਰੇ ਹੋਰ ਕੀ ਕਹੋਗੇ? ਮੈਂ ਤਾਂ ਇਹ ਖਬਰਾਂ ਪੜ੍ਹ ਪੜ੍ਹ ਕੇ ਕਈ ਵਾਰੀ ਦੰਗ ਰਹਿ ਜਾਂਦਾ, ਸੁੰਨ ਹੋ ਜਾਂਦਾ ਵੀ ਯਾਰ ਆਹ ਵੀ ਕਾਂਡ ਕਰਤਾ, ਆਹ ਵੀ ਕਾਂਡ ਕਰਤਾ, ਆਹ ਵੀ ਕਾਂਡ ਹੋਇਆ ਪਿਆ, ਆਹ ਵੀ ਕਾਂਡ ਹੋਇਆ ਪਿਆ, ਤੇ ਫਿਰ ਆਪਾਂ ਟਾਰਾ ਮਾਰਦੇ, ਨਾ ਨਾ ਨਾ, ਅਸੀਂ ਬਹੁਤ ਚੰਗੇ ਲੋਕ ਆ, ਅਸੀਂ ਤਾਂ ਬੇਹੱਦ ਚੰਗੇ ਲੋਕ ਆ। ਆ ਪਿੱਛੇ ਜਿਹੇ ਪੰਜਾਬ ਦੀ ਇੱਕ ਖਬਰ ਆਈ ਸੀ, ਗੁਸਤਾਖੀ ਮਾਫ, ਮੈਂ ਉਸ ਪਿੰਡ ਦਾ ਨਾਂ ਨਹੀਂ ਲੈਂਦਾ, ਉਸ ਪਿੰਡ ਦੇ ਵਿੱਚੋਂ ਖਬਰ ਆਈ ਵੀ ਨੂੰਹ ਨੇ ਆਪਦੇ ਸਾਰੇ ਟੱਬਰ ਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਤੇ ਬਾਅਦ ਦੇ ਵਿੱਚ ਪ੍ਰੇਮੀ ਦੇ ਨਾਲ ਘਰ ਦਾ ਸਾਰਾ ਸਮਾਨ ਚੱਕ ਕੇ ਫਰਾਰ ਹੋ ਗਈ। ਤੇ ਫਿਰ ਉਹ ਕਹਿੰਦੇ ਜੀ ਪੰਦਰਾਂ ਵੀਹ ਦਿਨ ਬਾਅਦ ਫੜੇ ਵੀ ਗਏ ਤੇ ਵਿਆਹ ਹੋਏ ਨੂੰ ਹਾਲੇ ਛੇ ਸੱਤ ਮਹੀਨੇ ਹੋਏ ਸੀ। ਤੇ ਇਹ ਦੱਸੋ ਵੀ ਭਾਈ ਇਹ ਪੰਜਾਬ ਦੇ ਵਿੱਚੋਂ ਖਬਰਾਂ ਸ਼ੋਭਦੀਆਂ? ਪੰਜਾਬੀ ਕਿੰਨੇ ਕੁ, ਚਲੋ ਆਪਾਂ ਕਹਿੰਦੇ ਯੂਪੀ ਦੀ ਗੱਲ ਛੱਡੋ, ਬਾਕੀ ਸੂਬਿਆਂ ਦੀ ਗੱਲ ਛੱਡੋ, ਆਪਾਂ ਇਕੱਲੇ ਪੰਜਾਬ ਦੀ ਗੱਲ ਕਰ ਲਈਏ। ਪੰਜਾਬ ਦੇ ਵਿੱਚੋਂ ਸੁਖਾਵੀਆਂ ਖਬਰਾਂ ਕਿੰਨੀਆਂ ਕੁ ਆਉਂਦੀਆਂ? ਪੰਜਾਬ ਦੇ ਵਿੱਚ ਰਿਸ਼ਤਿਆਂ ਦੀ ਮੁਹੱਬਤ ਕਿੰਨੀ ਕੁ ਰਹਿ ਗਈ ਆ? ਰਿਸ਼ਤਿਆਂ ਦੀ ਮਰਿਆਦਾ ਕਿੰਨੀ ਕੁ ਰਹਿ ਗਈ ਆ? ਪੰਜਾਬ ਦੇ ਵਿੱਚ ਕਿੰਨੀ ਕੁ ਇਸ ਵੇਲੇ ਲੋਕਾਚਾਰੀ ਦੀ ਗੱਲ ਕਰਦੇ ਆ? ਪੰਜਾਬ ਦੇ ਵਿੱਚ ਵੀ ਇਹੋ ਜਿਹਾ ਕੁਝ ਹੀ ਹੋ ਰਿਹਾ।
ਪਰ ਇਹ ਦੁਨੀਆ ਦੇ ਵਿੱਚ ਕੁਝ ਨਹੀਂ ਹੋ ਰਿਹਾ। ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਕਿ ਭਾਈ ਪੰਜਾਬੀ ਅੱਡਰੇ ਦਿਸਣੇ ਚਾਹੀਦੇ ਆ, ਪਰ ਜਦੋਂ ਖਬਰਾਂ ਪੜ੍ਹਦੇ ਲੱਗਦਾ ਹੈ ਵੀ ਭਾਈ ਇੱਥੇ ਵੀ ਯੂਪੀ ਵਾਲਾ ਸਾਰਾ ਮਾਹੌਲ ਹੀ ਆ, ਲੱਗਦਾ ਹੈ ਵੀ ਇੱਥੇ ਮਲਗੋਬਾ ਜਾਂ ਇੱਥੇ ਵੀ ਬਣਿਆ ਪਿਆ। ਸੋ ਇਹ ਖਬਰਾਂ ਦੁਖਦਾਈ ਆ, ਜਿਹੜੀਆਂ ਕਿ ਸਭ ਦੇ ਸਾਹਮਣੇ ਹਰ ਰੋਜ਼ ਆਉਂਦੀਆਂ ਹਨ, ਹਰ ਰੋਜ਼ ਆਉਂਦੀਆਂ ਸਨ, ਤੇ ਪਤਾ ਨਹੀਂ ਕਿੰਨੀ ਦੇਰ ਤੱਕ ਲਹੂ ਲੁਹਾਨ ਲੋਕਾਂ ਨੇ, ਰਿਸ਼ਤਿਆਂ ਨੇ ਹੁੰਦੇ ਰਹਿਣਾ। ਸੋ ਭਾਈ ਕਿਸੇ ਦੇ ਮੂੰਹ ਦੇ ਉੱਤੇ ਨਹੀਂ ਲਿਖਿਆ ਹੁੰਦਾ ਕਿ ਭਾਈ ਇਹਨੇ ਆਹ ਕਰਤੂਤ ਕਰਨੀ ਆ। ਬੰਦੇ ਨੂੰ ਇਹ ਤਾਂ ਪਤਾ ਜੀ ਕਿ ਮੰਗਲ ਗ੍ਰਹਿ ਦੇ ਉੱਤੇ ਪਾਣੀ ਹੈ ਕਿ ਨਹੀਂ, ਪਰ ਇਹ ਨਹੀਂ ਪਤਾ ਕਿ ਨਾਲ ਬੈਠੇ ਸਾਥੀ ਦੇ ਮਨ ਦੇ ਵਿੱਚ ਹੈ ਕੀ। ਇਸ ਕਰਕੇ ਵੱਧ ਤੋਂ ਵੱਧ ਚੁਕੰਨੇ ਰਿਹਾ ਜਾ ਸਕਦਾ, ਸੁਚੇਤ ਰਿਹਾ ਜਾ ਸਕਦਾ, ਜਾਗਰੂਕ ਕੀਤਾ ਜਾ ਸਕਦਾ, ਅਵੇਅਰਨੈਸ ਦੀ ਲੋੜ ਹੈ, ਰਿਸ਼ਤਿਆਂ ਨੂੰ ਸਮਝਣ ਦੀ ਜਾਂਚ ਆਉਣੀ ਚਾਹੀਦੀ ਆ। ਇਹ ਸਮੇਂ ਦੀ ਬਹੁਤ ਵੱਡੀ ਲੋੜ ਹੈ, ਪਰ ਸਾਡੇ ਪੰਜਾਬੀਆਂ ਤੇ ਸਮੁੱਚੇ ਭਾਰਤੀਆਂ ਦੇ ਹਿੱਸੇ ਦੇ ਵਿੱਚੋਂ ਇਹ ਗੱਲਾਂ ਉੱਡ ਪੁੱਡ ਰਹੀਆਂ। ਆਜੋ ਆਪਾਂ ਇਹਨਾਂ ਗੱਲਾਂ ਨੂੰ ਸਮਝੀਏ, ਇਸ਼ਕ ਤੇ ਅਯਾਸ਼ੀ ਵਿਚਲਾ ਅੰਤਰ ਮੰਨੀਏ।